Sikh Universe ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਸਿੰਘ ਤੇ ਗੱਲਬਾਤ ਕਰ ਰਹੇ ਹਾਂ ਸਿੱਖ ਰਾਜ ਕਿਵੇਂ ਗਿਆ, ਤੇ ਹੁਣ ਅਸੀਂ ਜ਼ਿਕਰ ਕਰ ਰਹੇ ਹਾਂ ਮਹਾਰਾਣੀ jind kaur ਦੇ ਬਾਰੇ, ਕਿਵੇਂ ਉਹਨਾਂ ਦਾ ਵਿਆਹ ਹੁੰਦਾ ਆ maharaja ranjit singh ਹੋਰਾਂ ਦੇ ਨਾਲ, ਅਤੇ ਫਿਰ ਉਹ ਇੱਕ ਟਾਈਮ ਆਉਂਦਾ ਜਦੋਂ maharaja ranjit singh ਜਿਹੜੇ ਨੇ ਅਕਾਲ ਚਲਾਣਾ ਕਰ ਜਾਂਦੇ ਨੇ, ਚਿਖਾ ਤਿਆਰ ਹੁੰਦੀ ਆ ਤੇ ਉਹ ਵੀ ਸਤੀ ਹੋਣ ਵਾਸਤੇ ਤਿਆਰ ਹੁੰਦੇ ਨੇ, ਪਰ ਉਹਨਾਂ ਨੂੰ ਸਤੀ ਹੋਣ ਤੋਂ ਰੋਕ ਦਿੱਤਾ ਜਾਂਦਾ। ਇਹ ਕੀ ਇਤਿਹਾਸ ਹੈ, ਆਓ ਉਸ ਨੂੰ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਉਸ ਤੋਂ ਤੁਹਾਨੂੰ ਜਾਣੂ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੀਡੀਓ ਦੇ ਅੰਤ ਤੱਕ ਬਣੇ ਰਹੋ। ਬੜੀ ਅਹਿਮ ਜਾਣਕਾਰੀ ਹੈ, ਕਿਉਂਕਿ ਇਹ ਜਾਣਕਾਰੀ ਹੋਣੀ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਸਿੱਖ ਰਾਜ ਕਿਵੇਂ ਗਿਆ ਸੀ। ਉਹ ਵਿਸ਼ਾਲ ਰਾਜ ਜਿਸ ਦਾ ਰਾਜਾ maharaja ranjit singh ਸੀ, ਉਹਦੇ ਅਖੀਰਲੇ ਪਲ ਦੇ ਵਿੱਚ ਉਹਦੇ ਨਾਲ maharani jind kaur ਦਾ ਕਿਵੇਂ ਦਾ ਸਾਥ ਸੀ, ਅਤੇ ਉਸਦੇ ਜਾਣ ਤੋਂ ਬਾਅਦ maharani jind kaur ਜਿਹੜੀ ਮਹਿਲਾਂ ਦੀ ਰਾਣੀ ਸੀ, ਉਹ ਜੰਗਲਾਂ ਤੱਕ ਕਿਵੇਂ ਪਹੁੰਚੀ। ਤਮਾਮ ਸਵਾਲਾਂ ਦੇ ਜਵਾਬ ਅਸੀਂ ਇਹਨਾਂ ਵੀਡੀਓਜ਼ ਦੇ ਵਿੱਚ ਦੇਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਸੋ ਆਓ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਅੱਜ ਗੱਲ ਕਰਾਂਗੇ maharaja ranjit singh ਜਦੋਂ ਅਕਾਲ ਚਲਾਣਾ ਕਰ ਜਾਂਦੇ ਨੇ ਤਾਂ ਉਦੋਂ ਫਿਰ ਮਹਾਰਾਣੀ jind kaur ਦਾ ਆਖਰੀ ਸਮਾਂ ਉਹਨਾਂ ਦੇ ਨਾਲ ਕਿਵੇਂ ਦਾ ਸੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਰਦਾਰ ਹਰੀ ਸਿੰਘ ਨਲੂਆ ਦੇ ਸੁਰਗਵਾਸ ਹੋਣ ਤੋਂ ਬਾਅਦ ਰਾਜ ਦਾ ਵਧੇਰੇ ਕੰਮ ਸ਼ੇਰੇ ਪੰਜਾਬ ਦੇ ਸਿਰ ਆ ਪਿਆ ਸੀ। ਕਿਸੇ ਕਿਸੇ ਦਿਨ ਐਸੇ ਵਿਹਾਰ ਦੇ ਵਿੱਚ ਰਾਤ ਅੱਧੀਓਂ ਵੀ ਢਲ ਜਾਂਦੀ ਸੀ। ਥਕੇਵੇਂ ਦੇ ਨਾਲ ਚੂਰ ਹੋ ਜਾਂਦੇ ਸੀ ਸ਼ੇਰੇ ਪੰਜਾਬ। ਡੋਗਰਿਆਂ ਤੋਂ ਸੁਚੇਤ ਰਹਿਣ ਵਾਸਤੇ ਸਹੀ ਰਾਏ ਦੇਣ ਵਾਲਾ ਉਹਨਾਂ ਦੇ ਕੋਲ ਕੋਈ ਵੀ ਸੱਚਾ ਸਲਾਹਕਾਰ ਨਹੀਂ ਬਚਿਆ ਸੀ। ਜਿੰਦਾ ਨੇ ਇਸ ਥੋੜ ਦੇ ਵਿੱਚ ਉਹਨਾਂ ਨੂੰ ਦੇਖਿਆ ਤੇ ਉਹ ਆਪ ਰਾਜ ਭਾਗ ਦੇ ਕੰਮਾਂ ਦੇ ਵਿੱਚ ਦਿਲਚਸਪੀ ਲੈਣ ਲੱਗੀ। ਸ਼ੇਰੇ ਪੰਜਾਬ ਨੇ ਰਾਤ ਨੂੰ ਮਹਿਲਾਂ ਦੇ ਵਿੱਚ ਪਹੁੰਚਣਾ ਤਾਂ ਜਿੰਦਾ ਨੇ ਰਾਜ ਸੰਬੰਧੀ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਨੀਆਂ, ਬੜੇ ਧਿਆਨ ਦੇ ਨਾਲ ਉਹਨਾਂ ਦੇ ਵਿਚਾਰਾਂ ਦੇ ਉੱਤੇ ਸਹਿਮਤੀ ਪ੍ਰਗਟ ਕਰਨੀ। ਕਈ ਵਾਰ ਉਹ ਨਰਮ ਜਿਹੀ ਹੋ ਕੇ ਆਪਣੀ ਰਾਏ ਵੀ ਦੱਸ ਦਿੰਦੀ ਸੀ। ਇਸ ਬਦਲੇ ਹੋਏ ਵਿਹਾਰ ਤੋਂ ਇੱਕ ਦਿਨ ਸ਼ੇਰੇ ਪੰਜਾਬ ਦੇ ਦਿਲ ਦੇ ਵਿੱਚ ਵੀ ਸ਼ੱਕ ਪੈ ਗਿਆ। ਉਹਨੇ ਸੋਚਿਆ ਵੀ ਕਿਤੇ ਮਾਈ ਸਦਾ ਕੌਰ ਦੇ ਵਾਂਗ ਮਹਾਰਾਣੀ ਜਿੰਦਾ ਦੇ ਅੰਦਰ ਵੀ ਰਾਜ ਦੀ ਭੁੱਖ ਤਾਂ ਨਹੀਂ ਪੈਦਾ ਹੋ ਗਈ। ਰਾਜ ਸੱਤਿਆ ਹਾਸਲ ਕਰਨ ਦੀ ਭੁੱਖ ਜਿਹੜੀ ਹੈ ਇਨਸਾਨ ਨੂੰ ਆਪਣਿਆਂ ਨਾਲੋਂ ਦੂਰ ਕਰ ਦਿੰਦੀ ਹੈ। ਉਹ ਸਾਰੀਆਂ ਸਾਂਝਾਂ ਦੇ ਵੱਲੋਂ ਬੇਮੁਖ ਹੋ ਜਾਂਦਾ ਜਿਹਨੂੰ ਫਿਰ ਰਾਜ ਦੀ ਭੁੱਖ ਹੁੰਦੀ ਹੈ। ਇਹ ਸੋਚ ਰਹੇ ਸੀ maharaja ranjit singh। ਉਹਨਾਂ ਨੇ ਕਿਹਾ ਕਿ ਉਹਦੇ ਅੰਦਰ ਕਿਸੇ ਵਾਸਤੇ ਵੀ ਅਪਣੱਤ ਨਹੀਂ ਰਹਿੰਦੀ ਜਿਹੜਾ ਰਾਜ ਭਾਗ ਦੀ ਭੁੱਖ 'ਚ ਪੈ ਜਾਂਦਾ। ਇੱਕ ਰਾਜ ਸੱਤਿਆ ਹੀ ਉਹਦਾ ਫਿਰ ਧਰਮ ਰਹਿ ਜਾਂਦਾ। ਕੁਛ ਦਿਨ ਤਾਂ ਇਹ ਸੋਚਾਂ ਵਿਚਾਰਦੇ ਰਹੇ ਸ਼ੇਰੇ ਪੰਜਾਬ, ਇਸ ਗੱਲ ਤੇ ਬੜੀ ਡੂੰਘੀ ਸੋਚ ਵਿਚਾਰਦੇ ਰਹੇ। ਤੇ ਇੱਕ ਦਿਨ ਜਿੰਦਾ ਦੇ ਦਿਲ ਦੀ ਹਾਥ ਜਾਣਨ ਵਾਸਤੇ ਸ਼ੇਰੇ ਪੰਜਾਬ ਨੇ ਉਹਨਾਂ ਨੂੰ ਕਿਹਾ ਕਿ ਪ੍ਰਾਣ ਪਿਆਰੀ ਜੀਓ, ਤੁਸੀਂ ਜਹਾਂਗੀਰ ਦੀ ਕਹਾਣੀ ਤਾਂ ਪੜ੍ਹੀ ਹੋਵੇਗੀ। ਮਹਾਰਾਣੀ ਜਿੰਦਾ ਕਹਿੰਦੀ, ਜੀ ਸਰਕਾਰ। maharaja ranjit singh ਕਹਿੰਦੇ ਨੇ ਕਿ ਸਰਕਾਰ ਦੀ ਇੱਛਾ ਹੈ ਕਿ ਨੂਰ ਜਹਾਂ ਵਾਂਗ ਪੰਜਾਬ ਦਾ ਰਾਜ ਭਾਗ ਤੁਹਾਡੇ ਹੱਥ ਸੌਂਪ ਦੇਵਾਂ। ਸ਼ੇਰੇ ਪੰਜਾਬ ਦੀ ਤਿੱਖੀ ਨਜ਼ਰ ਉਸ ਵੇਲੇ ਜਿੰਦਾ ਦੇ ਚਿਹਰੇ ਨੂੰ ਪੜ੍ਹਨ ਵਿੱਚ ਲੱਗੀ ਹੋਈ ਸੀ।
ਇੱਥੇ ਫਿਰ ਮਹਾਰਾਣੀ ਜਿੰਦਾ ਕਹਿੰਦੀ ਕਿ ਨਹੀਂ ਸਰਕਾਰ, ਤੁਹਾਡੀ ਜਿੰਦਾ ਰਾਜ ਦੀ ਭੁੱਖੀ ਨਹੀਂ, ਰਾਜ ਪ੍ਰਾਪਤ ਕਰਨ ਬਦਲੇ ਪਤੀ ਦਾ ਪਿਆਰ ਦੇਣਾ ਪੈਂਦਾ। ਇਹ ਸੌਦਾ ਮੈਨੂੰ ਕਿਸੇ ਵੀ ਕੀਮਤ ਤੇ ਪ੍ਰਵਾਨ ਨਹੀਂ, ਪਰ ਤੁਹਾਡੀ ਨੈਤਿਕ ਸੋਚ ਬੜੀ ਸੂਝ-ਬੂਝ ਵਾਲੀ ਹੈ। ਮਹਾਰਾਜਾ ਕਹਿੰਦੇ ਕਈ ਕੰਮਾਂ ਦੇ ਵਿੱਚ ਬੜਾ ਤੁਸੀਂ ਦਿਲਚਸਪੀ ਵੀ ਰੱਖਦੇ ਹੋ ਰਾਜਨੀਤੀ ਦੇ ਕੰਮਾਂ ਵਿੱਚ, ਤੁਹਾਡੀ ਰਾਏ ਬੜੀ ਕੀਮਤੀ ਹੁੰਦੀ ਹੈ ਮਹਾਰਾਜਾ ਕਹਿੰਦੇ। ਤੇ ਮਹਾਰਾਜ ਗ੍ਰਹਿਸਤ ਦੇ ਵਿੱਚ ਪਤੀ ਪਤਨੀ ਦਾ ਰਿਸ਼ਤਾ ਬਾਦਸ਼ਾਹ ਤੇ ਵਜ਼ੀਰ ਵਾਲਾ ਹੁੰਦਾ, ਇਹ ਮਹਾਰਾਣੀ jind kaur ਉੱਤਰ ਦਿੰਦੀ ਆ। ਉਹ ਕਹਿੰਦੀ ਵੀ ਮਹਾਰਾਜ ਜਿਹੜਾ ਇੱਕ ਪਤੀ ਹੈ ਤੇ ਪਤਨੀ ਆ, ਉਹ ਬਾਦਸ਼ਾਹ ਤੇ ਵਜ਼ੀਰ ਹੁੰਦੇ ਨੇ, ਤੇ ਵਜ਼ੀਰ ਦਾ ਇਹ ਧਰਮ ਹੁੰਦਾ ਕਿ ਬਾਦਸ਼ਾਹ ਨੂੰ ਇੱਕ ਨੇਕ ਸਲਾਹ ਦੇਵੇ ਤੇ ਉਸ ਤੋਂ ਪਿੱਛੇ ਮਾਲਕ ਦੇ ਹੁਕਮ ਸਾਹਮਣੇ ਸਿਰ ਝੁਕਾ ਦੇਣਾ ਚਾਹੀਦਾ। ਸੋ ਮੈਂ ਵੀ ਆਪਣਾ ਫਰਜ਼ ਸਮਝ ਕੇ ਕਦੇ-ਕਦੇ ਰਾਏ ਦੇ ਦਿੰਦੀ ਹਾਂ, ਤੇ ਜਿੱਥੇ ਤੱਕ ਰਾਜ ਸੰਭਾਲਣ ਦੀ ਗੱਲ ਹੈ, ਮੈਂ ਤਾਂ ਹਜ਼ੂਰ ਦੇ ਚਰਨਾਂ ਵਿੱਚ ਰਹਿ ਕੇ ਇਸ ਸੁੱਖ ਨੂੰ ਛੱਡ ਕੇ ਸਵਰਗ ਦੇ ਰਾਜ ਦੀ ਵੀ ਇੱਛਾ ਨਹੀਂ ਰੱਖਦੀ। ਉਹਨਾਂ ਨੇ ਕਿਹਾ ਕਿ ਦਾਸੀ ਦਾ ਰਾਜ ਤਾਂ ਸਰਕਾਰ ਦੇ ਚਰਨਾਂ ਦੇ ਵਿੱਚ ਹੈ। ਸ਼ਰਧਾ ਦੇ ਨਾਲ ਜਿੰਦਾ ਨੇ ਸਿਰ ਝੁਕਾਤਾ ਮਹਾਰਾਜੇ ਦੇ ਅੱਗੇ। ਇੱਥੇ ਫਿਰ ਮਹਾਰਾਜ ਬੜੇ ਪ੍ਰਸੰਨ ਹੁੰਦੇ ਆ, ਜਿੰਦਾ ਨੂੰ ਛਾਤੀ ਨਾਲ ਲਾ ਲੈਂਦੇ ਨੇ ਰਣਜੀਤ ਸਿੰਘ। ਸਰਕਾਰ ਦੇ ਬਹੁਤ ਸਾਰੇ ਭੁਲੇਖੇ ਇੱਥੇ ਦੂਰ ਹੋ ਗਏ। ਜਿੰਦਾ ਦੀ ਕਦਰ ਪਹਿਲਾਂ ਨਾਲੋਂ ਵੀ ਜ਼ਿਆਦਾ ਸ਼ੇਰੇ ਪੰਜਾਬ ਦੇ ਦਿਲ ਵਿੱਚ ਵੱਧ ਗਈ। ਇੱਕ ਦਿਨ ਉਹਨਾਂ ਨੇ dalip singh ਦਾ ਮੂੰਹ ਚੁੰਮਦਿਆਂ ਕਿਹਾ ਕਿ ਪਿਆਰੀ ਜਿੰਦਾ, ਸਰਕਾਰ ਕਿਸੇ ਵੇਲੇ ਇਹ ਵੀ ਸੋਚਦੀ ਹੈ ਕਿ ਕਿੰਨਾ ਚੰਗਾ ਹੋਵੇ ਜੇ ਸਾਡੇ ਬਾਅਦ ਸਾਡਾ ਮਹਿਬੂਬਾ ਮਹਾਰਾਣੀ jind kaur ਦਾ ਪੁੱਤਰ dalip singh ਗੱਦੀ ਤੇ ਬੈਠੇ। ਇਹ ਵੀ ਕਿਤੇ ਨਾ ਕਿਤੇ ਜਿੰਦਾ ਦੀ ਦੂਸਰੀ ਪ੍ਰੀਖਿਆ ਸੀ, ਇਮਤਿਹਾਨ ਸੀ ਜਿੰਦਾ ਦਾ ਕਿ ਉਹ ਕੀ ਸੋਚਦੇ ਆ। ਇੱਥੇ ਫਿਰ ਜਿੰਦਾ ਕਹਿੰਦੀ ਆ ਕਿ ਟੀਕਾ ਸਾਹਿਬ ਵੀ ਤਾਂ ਮੇਰੇ ਪੁੱਤਰ ਹੀ ਨੇ, ਯਾਨੀ ਕਿ ਖੜਕ ਸਿੰਘ। ਸਰਕਾਰ ਦੀ ਉਮਰ ਲੰਮੀ ਹੋਵੇ ਪਰ ਸਰਕਾਰ ਤੋਂ ਬਾਅਦ ਫਿਰ ਜੇ ਕੋਈ ਗੱਦੀ ਤੇ ਬੈਠੇ ਤਾਂ ਉਹ ਟੀਕਾ ਖੜਕ ਸਿੰਘ ਹੋਣਾ ਚਾਹੀਦਾ। ਰਾਜ ਗੱਦੀ ਦੇ ਉੱਤੇ ਉਹੀ ਸ਼ੋਭਦੇ ਨੇ। ਮੇਰਾ ਪੁੱਤਰ dalip singh ਤਾਂ ਉਹਨਾਂ ਦਾ ਗੜਵਈ ਬਣ ਜਾਊਗਾ, ਇਹਦੇ ਵਿੱਚ ਵੀ ਮਾਣ ਵਾਲੀ ਗੱਲ ਹੋਊਗੀ। ਜਿੰਦਾ ਨੇ ਜਰਾ ਕੁ ਫਿਰ ਇੱਥੇ ਅਟਕ ਕੇ ਇਹ ਪੁੱਛਿਆ ਕਿ ਦਾਸੀ ਹੈਰਾਨ ਹੈ ਸਰਕਾਰ, ਇਹੋ ਜਿਹੀਆਂ ਗੱਲਾਂ ਕਿਉਂ ਸੋਚ ਰਹੇ ਹੋ? ਜਿੰਦਾ ਨੇ ਆਪਣੇ ਪਤੀ ਦੇ ਚਿਹਰੇ ਦੇ ਉੱਤੇ ਅੱਖਾਂ ਕੱਢ ਕੇ ਆ ਗੱਲ ਆਖੀ। ਹੁਣ ਇਸ ਇਮਤਿਹਾਨ ਦੇ ਵਿੱਚ ਵੀ ਪੂਰੀ ਉਤਰ ਗਈ ਸੀ ਮਹਾਰਾਣੀ ਜਿੰਦਾ। ਸ਼ੇਰੇ ਪੰਜਾਬ ਉਸ ਵੱਲੋਂ ਪੂਰੀ ਤਰ੍ਹਾਂ ਨਾਲ ਸੰਤੁਸ਼ਟ ਸੀ। ਦਿਨ ਬੜੇ ਤਿੱਖੀ ਚਾਲੇ ਬੀਤ ਰਹੇ ਸੀ। ਮਹਾਰਾਜੇ ਨੂੰ ਪਹਿਲਾਂ ਵੀ ਇੱਕ ਦੋ ਵਾਰ ਅਧਰੰਗ ਦਾ ਰੋਗ ਹੋ ਚੁੱਕਿਆ ਸੀ। ਫਕੀਰ ਅਜ਼ੀਜ਼ੁਦੀਨ ਤੋਂ ਇਲਾਜ ਕਰਵਾਉਂਦੇ ਸੀ, ਆਰਾਮ ਵੀ ਆ ਜਾਂਦਾ ਸੀ, ਪਰ ਰੋਗ ਦੀਆਂ ਜੜ੍ਹਾਂ ਜਿਹੜੀਆਂ ਉਹ ਨਹੀਂ ਸੀ ਮਿਟ ਸਕੀਆਂ। 1839 ਦੇ ਆਰੰਭ ਵਿੱਚ ਹੀ ਇਹ ਰੋਗ ਜਿਹੜਾ ਫੇਰ ਜਾਗ ਪਿਆ।
ਇਸ ਵਾਰ ਬਿਮਾਰੀ ਦਾ ਹਮਲਾ ਬੜਾ ਭਿਆਨਕ ਸੀ, ਸਖਤ ਸੀ। ਪੈਂਦੀ ਸੱਟੀ ਮਹਾਰਾਜਾ ਮੰਜੇ ਤੇ ਪੈ ਗਏ। ਪੰਜਾਬ ਦਾ ਸ਼ੇਰ ਇਸ ਮਾਰੂ ਰੋਗ ਦੇ ਕਾਰਨ ਹਿੱਲਣ ਜੋਗਾ ਵੀ ਨਹੀਂ ਰਿਹਾ ਸੀ। ਇਹ ਹਾਲਤ 5-6 ਮਹੀਨੇ ਤੱਕ ਇਸੇ ਤਰ੍ਹਾਂ ਰਹੀ। ਇਹਨਾਂ ਦਿਨਾਂ ਦੇ ਵਿੱਚ ਰਾਜ ਸੱਤਿਆ ਦੇ ਲਾਲਚੀਆਂ ਦੇ ਵੱਲੋਂ ਵੀ ਅਨੇਕਾਂ ਗੋਂਦਾਂ ਗੁੰਦੀਆਂ ਜਾ ਰਹੀਆਂ ਸੀ, ਚਾਲਾਂ ਚੱਲੀਆਂ ਜਾ ਰਹੀਆਂ ਸੀ। ਪਰ ਮੰਜੇ ਤੇ ਪਏ ਸ਼ੇਰ ਦਾ ਵੀ ਇੰਨਾ ਧਮਾ ਸੀ ਕਿ ਕੋਈ ਵੀ ਉਹਦੇ ਅੱਗੇ ਸਿਰ ਨਹੀਂ ਸੀ ਚੁੱਕਦਾ। ਇਸ ਬਿਮਾਰੀ ਦੇ ਹੋਣ ਦੇ ਬਾਵਜੂਦ ਵੀ ਕਿਸੇ 'ਚ ਹਿੰਮਤ ਨਹੀਂ ਸੀ ਪੈਂਦੀ। ਸਾਰੇ ਖਿਡਾਰੀ ਸਮੇਂ ਦੀ ਉਡੀਕ ਕਰ ਰਹੇ ਸੀ ਕਿ ਕਦੋਂ ਮਹਾਰਾਜੇ ਦੀ ਮੌਤ ਹੋਵੇ ਤੇ ਫਿਰ ਸਾਡੀਆਂ ਜਿਹੜੀਆਂ ਚਾਲਾਂ ਉਹ ਕਾਮਯਾਬ ਹੋਣ। ਇਹਦੇ ਵਿੱਚ ਕੁਝ ਰਾਣੀਆਂ ਦੀ ਵੀ ਗੋਂਦ ਜਿਹੜੀ ਸ਼ਾਮਲ ਸੀ। ਪਰ ਜਿੰਦਾ ਨੇ ਆਪਣੀਆਂ ਸਾਰੀਆਂ ਸ਼ਕਤੀਆਂ ਮਹਾਰਾਜੇ ਦੀ ਸੇਵਾ ਵਿੱਚ ਲਗਾ ਦਿੱਤੀਆਂ ਸੀ। ਉਹ ਲਗਾਤਾਰ ਹੀ ਕਈ ਕਈ ਦਿਨ ਤੇ ਰਾਤਾਂ ਮਹਾਰਾਜੇ ਦੇ ਮੰਜੇ ਦੀ ਬਾਹੀ ਫੜ ਕੇ ਬੈਠੀ ਰਹਿੰਦੀ ਸੀ। ਉਹਦੀ ਇਹ ਕਠਨ ਤਪੱਸਿਆ ਵੇਖ ਕੇ ਮਹਾਰਾਜਾ ਕਈ ਵਾਰ ਇਹ ਪੁੱਛਦਾ ਸੀ ਕਿ ਮਹਾਰਾਣੀ ਜੀਓ, ਆਸ ਨਹੀਂ ਕਿ ਇਸ ਵਾਰ ਰੋਗ ਛੱਡ ਕੇ ਜਾਊਗਾ, ਤੁਸੀਂ ਆਪਣੇ ਵਾਸਤੇ ਜਾਂ ਫਿਰ ਆਪਣੇ ਪੁੱਤਰ ਦਲੀਪ ਵਾਸਤੇ ਕੁਝ ਮੰਗ ਲਵੋ। ਮਹਾਰਾਣੀ ਜਿੰਦਾ ਕਹਿੰਦੀ ਕਿ ਮਹਾਰਾਜ, ਇੱਕ ਸਰਕਾਰ ਦੀ ਜ਼ਿੰਦਗੀ ਤੋਂ ਬਿਨਾਂ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਸਲਾਮਤੀ ਚਾਹੀਦੀ ਹੈ ਤੁਹਾਡੀ। ਹਰ ਵੇਲੇ ਨਿਰੰਕਾਰ ਦੇ ਕੋਲੋਂ ਵੀ ਇਹੀ ਸੁੱਖ ਮੰਗਦੀ ਹਾਂ ਕਿ ਸਾਡੇ ਮਾਂ ਪੁੱਤ ਦੇ ਸਿਰ ਦੇ ਉੱਤੇ ਸਰਕਾਰ ਦਾ ਸਾਇਆ ਰਵੇ। ਕਹਿੰਦਿਆਂ ਕਹਿੰਦਿਆਂ ਜਿੰਦਾਂ ਦੀਆਂ ਅੱਖਾਂ ਵਿੱਚ ਹੰਝੂ ਵੀ ਆ ਜਾਂਦੇ। ਇੱਥੇ ਫਿਰ maharaja ranjit singh ਕਹਿੰਦੇ ਨੇ ਕਿ ਜੇ ਸਮੇਂ ਨੇ ਮੋਹਲਤ ਦਿੱਤੀ, ਰੱਬ ਨੇ ਚਾਹਿਆ ਤਾਂ ਸਰਕਾਰ ਤੁਹਾਡੀ ਇਸ ਸਵੈ ਭਗਤੀ ਦਾ ਮੁੱਲ ਵੀ ਪਾਉਣਗੇ। ਸ਼ੇਰੇ ਪੰਜਾਬ ਨੇ ਫਿਰ ਇੱਥੇ ਠੰਡਾ ਜਿਹਾ ਸਾਹ ਭਰ ਕੇ ਨਾਲ ਦੀ ਨਾਲ ਹੀ ਚੁੱਪੀ ਵੱਟ ਲਈ। ਸਮੇਂ ਨੇ ਮੋਹਲਤ ਨਹੀਂ ਦਿੱਤੀ, ਰੋਗ ਦਿਨੋਂ ਦਿਨ ਵੱਧ ਰਿਹਾ ਸੀ। ਹਾਲਾਤ ਇੱਥੋਂ ਤੱਕ ਖਰਾਬ ਹੋ ਗਏ ਸੀ ਕਿ ਸਰੀਰ ਦਾ ਬਾਕੀ ਹਿੱਸਾ ਵੀ ਹਿੱਲਣੋਂ ਰਹਿ ਗਿਆ, ਪਰ ਜੀਭ ਹਜੇ ਤੱਕ ਸਾਥ ਦੇ ਰਹੀ ਸੀ। ਅੰਤ ਉਹਦੇ ਉੱਤੇ ਵੀ ਵੱਲ ਪੈਣ ਲੱਗ ਪਿਆ। ਅਖੀਰਲੇ ਕੁਝ ਦਿਨ ਮਹਾਰਾਜੇ ਦੀ ਗੱਲ ਜਿਹੜੀ ਆ ਉਹ ਵੀ ਸਮਝਣੋਂ ਹਟ ਗਈ ਸੀ। ਮਹਾਰਾਜ ਕੁਝ ਕਹਿਣਾ ਚਾਹੁੰਦੇ ਤਾਂ ਚਲਾਕ ਡੋਗਰੇ ਧਿਆਨ ਸਿੰਘ ਵਰਗੇ ਉਹਦਾ ਕੁਝ ਹੋਰ ਹੀ ਅਰਥ ਕੱਢ ਦਿੰਦੇ ਸੀ। ਡੋਗਰੇ ਵਜ਼ੀਰ ਦੀ ਤਾਕਤ ਇੰਨੀ ਜ਼ਿਆਦਾ ਵਧੀ ਹੋਈ ਸੀ ਕਿ ਸ਼ਹਿਜ਼ਾਦੇ ਵੀ ਉਹਦੇ ਸਾਹਮਣੇ ਕੁਝ ਨਹੀਂ ਸੀ ਕਰ ਸਕਦੇ। ਜਿੰਦਾ ਪਰ ਇਹ ਸਭ ਕੁਝ ਦੇਖ ਰਹੀ ਸੀ, ਸਮਝ ਵੀ ਰਹੀ ਸੀ, ਪਰ ਆਪਣੇ ਗਮ ਦੇ ਵਿੱਚ ਡੁੱਬੀ ਹੋਈ ਉਹ ਕੁਝ ਨਹੀਂ ਸੀ ਕਰ ਸਕਦੀ, ਕਿਉਂਕਿ ਉਹ ਆਪਣੇ ਪਤੀ ਨੂੰ ਦਿਲੋਂ ਪਿਆਰ ਕਰਦੀ ਸੀ। ਉਸ ਦੇ ਅਨੋਖੇ ਪਿਆਰ ਨੇ ਪਤੀ ਪਤਨੀ ਦੀ ਉਮਰ ਦੀਆਂ ਵਿੱਥਾਂ ਵੀ ਮਿਟਾ ਦਿੱਤੀਆਂ ਸਨ। ਜਿੰਦਾ ਆਪਣਾ ਆਪ ਮੁਕਾ ਕੇ ਮਹਾਰਾਜੇ ਦੀ ਸੇਵਾ ਵਿੱਚ ਲੱਗੀ ਹੋਈ ਸੀ। ਰਾਜਾ ਧਿਆਨ ਸਿੰਘ ਨਹੀਂ ਚਾਹੁੰਦਾ ਸੀ ਕਿ ਅੰਤਲੇ ਸਮੇਂ ਵਿੱਚ ਉਹਦੇ ਤੋਂ ਬਿਨਾਂ ਕੋਈ ਮਹਾਰਾਜੇ ਦੇ ਕੋਲ ਵੀ ਰਵੇ। 4 ਦਿਨ ਪਹਿਲਾਂ ਉਹਨੇ ਜ਼ਬਰਦਸਤੀ ਜਿੰਦਾ ਨੂੰ ਵੀ ਇੱਥੋਂ ਹਟਾਤਾ, ਜਦੋਂ ਮਹਾਰਾਜੇ ਨੇ ਅਕਾਲ ਚਲਾਣਾ ਕਰਨਾ ਸੀ ਉਹ ਤੋਂ 4 ਦਿਨ ਪਹਿਲੇ।
ਇਸ ਗੱਲ ਦਾ ਜਿੰਦਾ ਨੂੰ ਦੁੱਖ ਵੀ ਬਹੁਤ ਲੱਗਿਆ। ਉਹ ਬਥੇਰੇ ਰੋਈ, ਪਰ ਕੀ ਕਰ ਸਕਦੀ ਸੀ, ਕਿਉਂਕਿ ਵਜ਼ੀਰ ਦੀ ਸਭ ਮੰਨਦੇ ਸੀ। ਆਖਰ ਅੰਤਲਾ ਦਿਨ ਆ ਗਿਆ। ਸਾਰੇ ਪਰਿਵਾਰ ਨੂੰ ਅੰਤਮ ਦਰਸ਼ਨਾਂ ਵਾਸਤੇ ਬੁਲਾ ਲਿਆ। ਪੰਜਾਬ ਦਾ ਸ਼ੇਰ ਅਗਲੇ ਜਹਾਨ ਲਈ ਤਿਆਰ ਹੋ ਰਿਹਾ ਸੀ। ਚਿਹਰੇ ਦਾ ਰੰਗ ਬਦਲ ਚੁੱਕਿਆ ਸੀ, ਸਾਹ ਉਖੜਨੇ ਸ਼ੁਰੂ ਹੋ ਚੁੱਕੇ ਸੀ। ਅੰਤ ਇੱਕ ਲੰਮਾ ਸਾਰਾ ਹਟਕੋਰਾ ਲੈ ਕੇ ਹਮੇਸ਼ਾ ਵਾਸਤੇ ਜੋਤ ਬੁਝ ਗਈ। 58 ਸਾਲ 7 ਮਹੀਨੇ ਤੇ 26 ਦਿਨ ਦੀ ਉਮਰ ਗੁਜ਼ਾਰ ਕੇ ਸ਼ੇਰੇ ਪੰਜਾਬ Maharaja Ranjit Singh ਕੂਚ ਕਰ ਗਏ। ਜੂਨ ਦੀ 27 ਤਰੀਕ ਅਤੇ 1839ਵਾਂ ਸੰਨ। ਇਮਤਿਹਾਨ ਦੇ ਵਿੱਚ ਜਿੰਦਾ ਜ਼ਰੂਰ ਪੂਰੀ ਉਤਰੀ ਸੀ। ਸ਼ੇਰੇ ਪੰਜਾਬ ਉਸ ਵੱਲੋਂ ਪੂਰੀ ਤਰ੍ਹਾਂ ਸੰਤੁਸ਼ਟ ਸੀ। Maharaja Ranjit Singh ਦੇ ਅੰਤਿਮ ਦਰਸ਼ਨ ਕੀਤੇ ਜਾਂਦੇ ਆ ਪਰਿਵਾਰ ਵੱਲੋਂ, ਸਾਕ ਸੰਬੰਧੀਆਂ ਦੇ ਵੱਲੋਂ, ਮਿੱਤਰਾਂ ਦੇ ਵੱਲੋਂ। ਫਿਰ ਉਹਨਾਂ ਦਾ ਸੰਸਕਾਰ ਕਰਨ ਦੇ ਵਾਸਤੇ ਉਹਨਾਂ ਦਾ ਚਿਖਾ ਨੂੰ ਜਿਹੜਾ ਤਿਆਰ ਕੀਤਾ ਜਾਂਦਾ ਅਤੇ ਮਹਿਲਾਂ ਦੇ ਵਿੱਚ ਉਹਨਾਂ ਦੀ ਅੰਤਿਮ ਯਾਤਰਾ ਸ਼ੁਰੂ ਹੁੰਦੀ ਹੈ। ਨਗਾੜਿਆਂ ਤੇ ਚੋਟ ਵੱਜਦੀ ਹੈ ਤੇ ਉਹਨਾਂ ਨੂੰ ਸਲਾਮੀ ਦੇਣ ਵਾਸਤੇ ਤੋਪਾਂ ਦੇ ਵਿੱਚੋਂ ਗੋਲੇ ਵੀ ਦਾਗੇ ਜਾਂਦੇ ਆ। ਅੱਖਾਂ ਹੰਝੂਆਂ ਦੇ ਨਾਲ ਭਰੀਆਂ ਹੋਈਆਂ ਸੀ ਸਾਰੀਆਂ। ਪੰਜਾਬ ਦਾ ਬੱਚਾ ਬੱਚਾ ਅੱਜ ਕੁਰਲਾ ਰਿਹਾ ਸੀ। ਤੇ ਉਹ ਦਿਨ ਸੀ ਪੂਰਨਮਾਸ਼ੀ ਦਾ, ਜਿੱਦਣ ਸਿੱਖਾਂ ਦਾ ਰਾਜ ਭਾਗ ਹਨੇਰੇ ਵਿੱਚ ਜਾ ਰਿਹਾ ਸੀ ਤੇ ਵਿਰੋਧੀਆਂ ਦੇ ਘਰ ਉਸ ਦਿਨ ਘਿਓ ਦੇ ਦੀਵੇ ਵੀ ਬਲੇ ਸੀ। ਇੱਥੇ ਫਿਰ ਜਦੋਂ ਉਹਨਾਂ ਨੂੰ ਹਮੇਸ਼ਾ ਵਾਸਤੇ ਅਗਨੀ ਭੇਟ ਕਰਨ ਦੇ ਵਾਸਤੇ ਲਿਆਂਦਾ ਗਿਆ, ਪੰਜ ਤੱਤਾਂ ਦੇ ਵਿੱਚ ਵਿਲੀਨ ਕਰਨ ਵਾਸਤੇ ਲਿਆਂਦਾ ਗਿਆ, ਤਾਂ ਇੱਥੇ ਕਈ ਮਹਾਰਾਣੀਆਂ, ਰਾਣੀਆਂ ਸਤੀ ਹੋਣ ਵਾਸਤੇ ਅੱਗੇ ਵੱਧਦੀਆਂ ਨੇ। ਸਤੀ ਹੋਣ ਵਾਸਤੇ ਇੱਕ ਰਾਣੀ ਪਹਾੜਨ ਸੀ, ਉਹ ਵੀ ਅੱਗੇ ਵਧੀ। ਉਹਦੇ ਨਾਲ ਕੁਝ ਹੋਰ ਰਾਣੀਆਂ ਵੀ ਤਿਆਰ ਹੋਈਆਂ। ਜਿੰਦਾ ਨੇ ਵੀ ਸਤੀ ਹੋਣ ਵਾਸਤੇ ਇੱਛਾ ਪ੍ਰਗਟ ਕੀਤੀ, ਪਰ ਰਾਣੀ ਪਹਾੜਨ ਨੇ ਉਹਨੂੰ ਰੋਕ ਦਿੱਤਾ। ਉਹਨੇ ਕਿਹਾ ਕਿ ਜਨਾਨ ਖਾਨੇ ਦੀ ਪ੍ਰਧਾਨ ਰਾਣੀ ਪਹਾੜਨ ਨੂੰ ਮੰਨਿਆ ਜਾਂਦਾ ਹੈ। ਜਿੰਦਾ ਨੂੰ ਵੀ ਬੜਾ ਪਿਆਰ ਕਰਦੀ ਸੀ ਉਹ ਪਹਾੜਨ ਰਾਣੀ। ਉਹਨੇ ਜਿੰਦਾ ਦਾ ਸਿਰ ਛਾਤੀ ਨਾਲ ਘੁੱਟ ਕੇ ਕਿਹਾ ਕਿ ਜਿੰਦਾ, ਮੈਂ ਤੇਰੇ ਮਨ ਦੀ ਅਵਸਥਾ ਨੂੰ ਸਮਝਦੀ ਹਾਂ। ਮਹਾਰਾਜ ਤੈਨੂੰ ਸਭ ਤੋਂ ਵੱਧ ਪਿਆਰ ਕਰਦੇ ਸੀ। ਤੂੰ ਵੀ ਆਪਣੇ ਪਿਆਰ ਦਾ ਸਬੂਤ ਦੇਣ ਵਾਸਤੇ ਸਤੀ ਹੋਣ ਦੇ ਲਈ ਤਿਆਰ ਹੈ। ਸਤੀ ਹੋਣ ਵਾਲੀਆਂ ਦਾ ਇੱਕ ਪਾਸੇ ਦੁਨੀਆ ਦੇ ਵਿੱਚ ਜੱਸ ਹੋਵੇਗਾ ਤੇ ਦੂਜੇ ਪਾਸੇ ਉਹ ਰੰਡੇਪੇ ਦੇ ਦੁੱਖ ਸਹਿਣੋਂ ਵੀ ਬਚ ਜਾਣਗੀਆਂ। ਤੈਨੂੰ ਵੀ ਇਸੇ ਹੱਕ ਤੋਂ ਰੋਕਿਆ ਨਹੀਂ ਜਾ ਸਕਦਾ, ਪਰ ਤੂੰ ਆਪਣੇ ਦਲੀਪ ਦੇ ਬਾਰੇ ਵੀ ਕੁਝ ਸੋਚਿਆ ਕਿ ਨਹੀਂ? ਤੇਰੇ ਜਾਣ ਪਿੱਛੋਂ dalip singh ਦਾ ਕੌਣ ਹੋਵੇਗਾ? ਉਹ ਅਜੇ 10 ਮਹੀਨਿਆਂ ਦਾ ਵੀ ਨਹੀਂ ਹੋਇਆ। ਨਹੀਂ ਜਿੰਦਾ, ਮੈਂ ਤੈਨੂੰ ਸਤੀ ਨਹੀਂ ਹੋਣ ਦਿਆਂਗੀ। ਪਹਾੜਨ ਰਾਣੀ ਉਹਨੂੰ ਰੋਕਦੀ ਆ। ਉਹ ਕਹਿੰਦੀ ਕਿ ਤੈਨੂੰ ਆਪਣੇ ਦਲੀਪ ਦੇ ਬਦਲੇ ਜਿਉਣਾ ਪਵੇਗਾ। ਪਤੀ ਨਾਲ ਸਤੀ ਹੋਣ ਨਾਲੋਂ ਪਤੀ ਦੀ ਨਿਸ਼ਾਨੀ ਦੀ ਪਾਲਣਾ ਕਰਨੀ ਵਧੇਰੇ ਸ਼ੁਭ ਹੈ।
ਤੇ ਗੋਲੀ ਕੋਲੋਂ dalip singh ਨੂੰ ਫੜ ਕੇ ਪਹਾੜਨ ਰਾਣੀ ਉਹਦੇ ਜਿੰਦਾ ਦੇ ਕੁੱਛੜ ਦੇ ਵਿੱਚ ਦੇ ਦਿੰਦੀ ਹੈ। ਹੁਣ ਬਾਲਕ ਦਲੀਪ ਨੂੰ ਛਾਤੀ ਨਾਲ ਘੁੱਟ ਕੇ ਜਿੰਦਾ ਭੁੱਬਾ ਮਾਰ-ਮਾਰ ਕੇ ਰੋਂਦੀ ਹੈ। ਉਸ ਨੂੰ ਆਖਰੀ ਵਾਰ ਪਿਆਰ ਦੇ ਕੇ ਰਾਣੀ ਪਹਾੜਨ ਚਿਖਾ ਦੇ ਉੱਤੇ ਜਾ ਬੈਠਦੀ ਹੈ। ਉਹਦੇ ਨਾਲ ਤਕਰੀਬਨ 10 ਰਾਣੀਆਂ ਹੋਰ ਮਹਾਰਾਜ ਦੀ ਅਰਥੀ ਦੇ ਦੁਆਲੇ ਚਿਖਾ ਮਲ ਬੈਠਦੀਆਂ ਨੇ। ਇਹ ਸਮਾਂ ਜਿੰਦਾ ਵਾਸਤੇ ਸਭ ਤੋਂ ਔਖਾ ਸੀ, ਜਿਸ ਨੂੰ ਮਹਾਰਾਜ ਸਭ ਤੋਂ ਵੱਧ ਪਿਆਰ ਕਰਦੇ ਸੀ, ਜਿਸ ਨੂੰ ਸਦਾ ਹੀ ਉਹ ਪ੍ਰਾਣ ਪਿਆਰੀ ਮਹਿਬੂਬਾ ਕਹਿ ਕੇ ਬੁਲਾਉਂਦੇ ਸੀ, ਜਿਸ ਨੂੰ ਪ੍ਰਾਪਤ ਕਰਕੇ ਸਰਕਾਰ ਸਾਰੀ ਦੁਨੀਆ ਦੇ ਹੁਸਨ ਨੂੰ ਭੁੱਲ ਗਈ ਸੀ, ਜਿਸ ਦੇ ਬਿਨਾਂ ਹਜ਼ੂਰ ਇੱਕ ਪਲ ਦੇ ਵੀ ਨਹੀਂ ਸੀ ਰਹਿ ਸਕਦੇ। ਕਿ ਉਹ ਜਿੰਦਾ ਸਹਾਰ ਲਵੇਗੀ ਕਿ ਬਾਕੀ ਰਾਣੀਆਂ ਸੁਆਮੀ ਦੇ ਨਾਲ ਸਤੀ ਹੋ ਗਈਆਂ ਤੇ ਜਿੰਦਾ ਰੰਡੇਪੇ ਦੇ ਦੁੱਖ ਸਹਿਣ ਵਾਸਤੇ ਰਹਿ ਗਈ ਹੈ। ਉਹਦੀ ਛਾਤੀ ਪਾੜ ਕੇ ਦਿਲ ਬਾਹਰ ਆ ਰਿਹਾ ਸੀ। ਉਹ ਪਾਗਲਾਂ ਵਾਂਗ ਭੁੱਬਾਂ ਮਾਰ-ਮਾਰ ਕੇ ਰੋ ਰਹੀ ਸੀ। ਉਹ ਮੱਲਿਓ ਮੱਲੀ ਚੀਖਾ ਦੇ ਵਿੱਚ ਛਾਲ ਮਾਰਨ ਵਾਸਤੇ ਜਾਂਦੀ, ਪਰ ਗੋਦੀ ਵਿੱਚ ਮੁਸਕਰਾ ਰਿਹਾ dalip singh ਉਹਦਾ ਰਾਹ ਰੋਕ ਲੈਂਦਾ। ਉਸ ਵੇਲੇ ਉਹਦਾ ਦਿਲ ਮੌਤ ਅਤੇ ਜ਼ਿੰਦਗੀ ਦੇ ਘੋਲ ਦਾ ਅਖਾੜਾ ਬਣਿਆ ਹੋਇਆ ਸੀ। ਉਹ ਮਰਨਾ ਚਾਹੁੰਦੀ ਸੀ, ਪਰ ਦਲੀਪ ਦੇ ਮੋਹ ਦੀਆਂ ਜੰਜੀਰਾਂ ਉਹਦੀ ਪੇਸ਼ ਨਹੀਂ ਸੀ ਜਾਣ ਦਿੰਦੀਆਂ। ਕਿਸੇ ਨੇ ਠੀਕ ਲਿਖਿਆ ਕਿ ਹਜ਼ਾਰ ਮੁਸ਼ਕਲ ਮੇਂ ਇੱਕ ਮੁਸ਼ਕਲ ਸਖਤ ਇਹ ਵੀ ਹੈ, ਤਮੰਨਾ ਮੌਤ ਕੀ ਹੈ ਔਰ ਮਰ ਜਾਣਾ ਵੀ ਨਹੀਂ ਆਤਾ। ਜਿੰਦਾ ਨੇ ਲੰਮਾ ਸਾਰਾ ਹੁੱਕਾ ਲਿਆ ਤੇ ਪੁੱਤਰ ਨੂੰ ਹਿੱਕ ਦੇ ਨਾਲ ਘੁੱਟ ਕੇ ਕਿਹਾ ਕਿ ਮੇਰੇ ਦਲੀਪ, ਮੈਂ ਤੇਰੇ ਬਦਲੇ ਜੀਵਾਂਗੀ, ਤੇਰੀਆਂ ਖੁਸ਼ੀਆਂ ਬਦਲੇ ਮੈਂ ਰੰਡੇਪੇ ਦੇ ਸਾਰੇ ਦੁੱਖ ਝੱਲ ਲਵਾਂਗੀ। ਤਲੀਸ਼ ਪੱਖ ਤੋਂ ਸਮਾਂ ਹੋ ਗਿਆ ਤੇ ਟਿੱਕਾ ਖੜਕ ਸਿੰਘ ਨੇ ਚਿਖਾ ਨੂੰ ਲੰਬੂ ਲਾਇਆ। ਅੱਗ ਦੇ ਭਾਂਬੜ ਇੱਕੋ ਵਾਰ ਭੜਕ ਉੱਠੇ। ਉਸ ਤੋਂ ਕਈ ਗੁਣਾ ਵਧੇਰੇ ਅੱਗ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਬਲ ਉੱਠੀ। 11 ਰਾਣੀਆਂ ਮਹਾਰਾਜਾ ਦੇ ਨਾਲ ਸਤੀ ਹੋਈਆਂ। ਇੱਕ ਕਹਿੰਦੇ ਨੇ ਕਿ ਕਬੂਤਰਾਂ ਦਾ ਜੋੜਾ ਵੀ ਮੱਚਦੀ ਚਿਖਾ ਦੇ ਵਿੱਚ ਜਾ ਡਿੱਗਿਆ ਤੇ ਉਹ ਵੀ ਸਤੀ ਹੋ ਗਿਆ। ਉਹਦੇ ਨਾਲ ਹੀ ਪੰਜਾਬ ਦਾ ਰਾਜ ਭਾਗ ਵੀ ਸੜ ਕੇ ਸੁਆਹ ਹੋ ਗਿਆ। ਇਹ ਸੀ ਮਹਾਰਾਣੀ ਜਿੰਦਾ, ਜਦੋਂ ਉਹ maharaja ranjit singh ਦੀ ਅੱਤ ਦੀ ਭਗਤ ਬਣ ਜਾਂਦੀ ਆ, ਉਹਦੀ ਇੰਨੀ ਕੁ ਜ਼ਿਆਦਾ ਸੇਵਾ ਕਰਦੀ ਹੈ ਕਿ maharaja ranjit singh ਉਹ ਤੋਂ ਇੰਨੇ ਪ੍ਰਸੰਨ ਹੁੰਦੇ ਨੇ, ਉਹਨੂੰ ਕਹਿੰਦੇ ਨੇ ਕਿ ਮੰਗ ਮੇਰੇ ਤੋਂ ਕੀ ਮੰਗਣਾ, ਪਰ ਉਹ ਉਹਦੇ ਸਵਾਸ ਮੰਗਦੀ ਆ ਕਿ ਤੁਸੀਂ ਤੰਦਰੁਸਤ ਹੋ ਜਾਓ। ਜੇ ਕੋਈ ਹੋਰ ਹੋਵੇ, ਡੋਗਰਿਆਂ ਵਰਗੇ ਹੋਣ, ਉਹ ਤਾਂ ਕਹਿਣ ਕਿ ਰਾਜ ਭਾਗ ਮੇਰੇ ਨਾਮ ਲਾ ਦਿਓ, ਪਤਾ ਨਹੀਂ ਕੀ ਕੁਛ ਮੰਗਣ। ਕਈ ਰਾਣੀਆਂ ਵੀ ਇਹ ਚੀਜ਼ਾਂ ਚਾਹੁੰਦੀਆਂ ਸੀ, ਪਰ ਮਹਾਰਾਣੀ jind kaur ਜਿਹੜੀ ਆ, ਉਹਨੇ ਤਾਂ ਦਿਲੋਂ ਪਿਆਰ ਕੀਤਾ ਸੀ maharaja ranjit singh ਨੂੰ। ਉਹਨੇ ਕਦੀ ਵੀ ਕੋਈ ਚਾਲ ਨਹੀਂ ਸੀ ਚੱਲੀ। ਤੇ ਜਦੋਂ maharaja ranjit singh ਦਾ ਦੇਹਾਂਤ ਹੋ ਗਿਆ ਤਾਂ dalip singh ਦੀ ਦੇਖ ਰੇਖ ਵੀ ਕੀਤੀ ਤੇ ਰਾਜ ਭਾਗ ਦੇ ਵਿੱਚ ਵੀ ਦਿਲਚਸਪੀ ਰੱਖਣੀ ਕਿ ਕਿਵੇਂ ਇਹਨੂੰ ਸੰਭਾਲਿਆ ਜਾਵੇ। ਹੁਣ ਇਸ ਤੋਂ ਬਾਅਦ ਮਹਾਰਾਣੀ jind kaur ਦੇ ਦੁੱਖ ਦੇ ਪਲ ਜਿਹੜੇ ਨੇ, ਦੁੱਖ ਦੇ ਦਿਨ ਜਿਹੜੇ ਨੇ, ਉਹ ਸ਼ੁਰੂ ਹੋ ਜਾਂਦੇ ਆ। ਅੱਗੇ ਅੱਗੇ ਫਿਰ ਮਹਾਰਾਣੀ jind kaur ਦੇ ਨਾਲ ਕੀ ਕੁਝ ਵਾਪਰਦਾ, ਉਹ ਤੁਹਾਨੂੰ ਅਸੀਂ ਅਗਲੇ ਭਾਗ ਵਿੱਚ ਦੱਸਾਂਗੇ। ਮੈਂ ਉਮੀਦ ਕਰਦਾ ਤੁਹਾਨੂੰ ਇਹ ਭਾਗ ਵਧੀਆ ਲੱਗਿਆ ਹੋਵੇਗਾ, ਜਾਣਕਾਰੀ ਵਧੀਆ ਲੱਗੀ ਹੋਵੇਗੀ ਤਾਂ ਸ਼ੇਅਰ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਹੋਰ ਕਿਸ ਤਰੀਕੇ ਦੇ ਇਤਿਹਾਸ ਨਾਲ ਜਾਣੂ ਹੋਣਾ ਚਾਹੁੰਦੇ ਹੋ, maharaja ranjit singh ਦਾ ਕਿਹੜਾ ਕਿੱਸਾ ਤੁਸੀਂ ਸੁਣਨਾ ਚਾਹੁੰਦੇ ਹੋ, ਅਸੀਂ ਉਹ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।